Congress ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਦੇ ਅੱਜ ਜਨਮ ਦਿਨ ਹੈ। ਫਿਫਟੀ ਫੋਰਥ ਬਰਥਡੇ ਤੇ ਅੱਜ ਚੰਡੀਗੜ੍ਹ ਕਾਂਗਰਸ ਦੇ ਯੂਥ ਪ੍ਰਧਾਨ ਮਨੋਜ ਲੁਬਾਣਾ ਇਸ ਵਕਤ ਇੱਕ ਮੁਹੱਬਤ ਦੀ ਦੁਕਾਨ ਲਾ ਰਹੇ ਨੇ। ਮੁਹੱਬਤ ਦੀ ਦੁਕਾਨ ਕਿਵੇਂ ਲਾ ਰਹੇ ਨੇ, ਉਹਨਾਂ ਤੋਂ ਜਾਣ ਲੈਂਦੇ ਆ। ਮਨੋਜ, ਜਨਮ ਦਿਨ ਹੈ ਰਾਹੁਲ ਗਾਂਧੀ ਦਾ, ਮੁਹੱਬਤ ਦੀ ਦੁਕਾਨ ਲਾ ਰਹੇ ਹੋ, ਆ ਮੁਹੱਬਤ ਦੀ ਦੁਕਾਨ ਕਿਵੇਂ ਲੱਗੂ?
ਮੁਹੱਬਤ ਦੀ ਦੁਕਾਨ ਇਹੀ ਹੈ ਜੀ ਕਿ ਅਸੀਂ ਇਹ ਮਟਕੇ ਅੱਜ ਲਿੱਤੇ ਆ ਜੀ। ਇਹ ਹਰ ਜਗ੍ਹਾ ਛੇ ਛੇ ਦੀ ਜਗ੍ਹਾ ਲਾਵਾਂਗੇ ਮਟਕੇ। ਜਿਹੜੇ ਲੋਕਾਂ ਨੂੰ ਪਾਣੀ ਦੀ ਪਿਆਸ ਲੱਗੂਗੀ ਤੇ ਉਹ ਮੁਹੱਬਤ ਦੀ ਦੁਕਾਨ ਦਾ ਇੱਕ ਐਗਜ਼ਾਮਪਲ ਸੈੱਟ ਕਰਾਂਗੇ। ਰਾਹੁਲ ਗਾਂਧੀ ਜੀ ਕਹਿੰਦੇ ਆ ਕਿ ਸਾਰੀ ਚੰਗਾ ਚੰਗੀ ਗੱਲਾਂ ਕਰਨੀਆਂ ਤੇ ਪੋਜ਼ਿਟਿਵ ਗੱਲਾਂ ਕਰਨੀਆਂ, ਤੇ ਅੱਜ ਇਹ ਗਰਮੀ ਦੇ ਮਾਹੌਲ 'ਚ ਅਸੀਂ ਲੋਕਾਂ ਨੂੰ ਪਾਣੀ ਪ੍ਰੋਵਾਈਡ ਕਰਾਵਾਂਗੇ ਥਾਂ ਥਾਂ ਤੇ।
ਮੁਹੱਬਤ ਦਾ ਸ਼ਰਬਤ ਬੜਾ ਫੇਮਸ ਹੈ, ਇਸ 'ਚ ਪਾਣੀ ਰੱਖੋਗੇ ਠੰਡਾ ਜਾਂ ਕੋਈ ਸ਼ਰਬਤ ਵੀ ਪਾ ਕੇ ਰੱਖੋਗੇ?
ਪਾਣੀ ਰੱਖਾਂਗੇ ਠੰਡਾ ਜੀ, ਠੰਡਾ ਪਾਣੀ ਸ਼ਰਬਤ ਦੇ ਬਰਾਬਰ ਹੀ ਹੈ ਜੀ। ਤੇ ਇਹ ਹਰ ਥਾਂ ਤੇ ਰੱਖਿਆ ਜਾਊਗਾ। ਚਾਰ ਪੰਜ ਥਾਂ ਚੰਡੀਗੜ੍ਹ 'ਚ ਪਾਰਟਿਕੂਲਰ ਡਿਸਾਈਡ ਕੀਤੀਆਂ ਨੇ, ਉੱਥੇ ਉੱਥੇ ਰੱਖਾਂਗੇ।
ਕਿੱਥੇ ਕਿੱਥੇ ਰੱਖਣਾ ਵੈਸੇ? ਕੀ
ਇਹ ਇੱਕ ਲੇਕ ਦੇ ਕੋਲ ਰੱਖਾਂਗੇ ਜੀ, ਇੱਕ ਲੇਬਰ ਚੌਂਕ ਦੇ ਕੋਲ, ਇੱਕ ਦੋ ਜਗ੍ਹਾ ਹੋਰ ਡਿਸਾਈਡ ਕਰਕੇ ਚਾਰ ਪੰਜ ਜਗ੍ਹਾ ਰੱਖਾਂਗੇ ਜੀ।
ਪੀਜੀਆਈ ਵੀ ਰੱਖ ਰਹੇ ਹੋ ਇੱਥੇ ਜਿੱਥੇ?
ਉਰੇ ਵੀ, ਉਰੇ ਹੁਣੀ ਐਂਗਲ ਆ ਰਿਹਾ, ਉਰੇ ਐਂਗਲ ਕੱਢ ਕੇ ਉਰੇ ਵੀ ਲਾਵਾਂਗੇ।
ਇਸ ਤੋਂ ਇਲਾਵਾ ਪਾਣੀ ਕਿਉਂਕਿ ਖਤਮ ਹੋ ਜਾਏਗਾ ਇੱਕ ਦਿਨ 'ਚ ਹੀ, ਜਾਂ ਮੈਂ ਕਹਿ ਲਾਂ ਕਿ ਇੱਕ ਘੰਟੇ 'ਚ ਹੀ ਖਤਮ ਹੋ ਜਾਏਗਾ, ਫਿਰ ਭਰੋਗੇ ਕਿਵੇਂ? ਕਿਸ ਦੀ ਡਿਊਟੀ ਲਾਈ ਹੈ ਕਿ ਪਾਣੀ ਭਰਿਆ ਜਾਏ?
ਪਾਰਟਿਕੂਲਰ ਡੇਲੀ ਡਿਊਟੀ ਡਿਊਟੀ ਲਾਇਆ ਕਰਾਂਗੇ। ਹਫਤੇ 'ਚ ਇੱਕ ਮੁੰਡੇ ਦੀ ਇੱਕ ਡਿਊਟੀ ਲੱਗਿਆ ਕਰੂਗੀ। ਪੰਜਾਬ ਯੂਨੀਵਰਸਿਟੀ ਸਾਹਮਣੇ ਹੈ ਤੇ ਸਾਡੇ ਜਿਹੜੇ ਵਲੰਟੀਅਰਸ ਨੇ ਉਹ ਰਿਸਪੌਂਸਿਬਿਲਟੀ ਲੈ ਰਹੇ ਹੈ ਤੇ ਡੇਲੀ ਇਹਨੂੰ ਭਰਿਆ ਕਰਾਂਗੇ। ਡੇਲੀ ਗਿਆ ਮਤਲਬ ਛੇ ਘੰਟੇ ਬਾਅਦ, ਤਿੰਨ ਘੰਟੇ ਬਾਅਦ ਦੇਖ ਕੇ ਜਾਇਆ ਕਰਨਗੇ ਤੇ ਇਹਨੂੰ ਭਰਿਆ ਕਰਨਗੇ।
ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਇਹ ਮੁਹੱਬਤ ਦੀ ਦੁਕਾਨ ਲਾਈ ਹੈ, ਹੈਨਾ, ਕੀ ਪਲਾਨ ਹੈ? ਲੋਕਾਂ ਨੂੰ ਪਾਣੀ ਪਿਲਾਣਾ ਹੈ ਜਾਂ ਇਹ ਦੱਸਣਾ ਹੈ ਕਿ ਇੱਕ ਮੁਹੱਬਤ ਜਿਹੜੀ ਹੈ ਉਹ ਫੈਲਾ ਰਹੇ ਹਾਂ ਅਸੀਂ, ਉਹ ਇੱਕ ਪਾਣੀ ਦੇ ਥਰੂ?
ਦੇਖੋ ਜੀ, ਗਰਮੀ ਦਾ ਮਾਹੌਲ ਹੈ ਤੇ ਇਹਦੇ ਵਿੱਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਹੈ। ਸਾਡੇ ਨੇਤਾ ਦਾ ਜਨਮ ਦਿਨ ਹੈ ਤੇ ਸਾਡੇ ਨੇਤਾ ਜਿਹੜਾ ਮੈਸੇਜ ਦਿੰਦੇ ਆ ਚੰਗਾ, ਤੇ ਉਹੀ ਚੰਗਾ ਮੈਸੇਜ ਅਸੀਂ ਦੇਣਾ ਹੈ ਕਿ ਚੰਗੀ ਗੱਲਾਂ ਕਰੋ ਤੇ ਚੰਗੇ ਕੰਮ ਕਰੋ। ਲੋਕਾਂ ਨੂੰ ਇਸ ਟਾਈਮ ਜੋ ਅੱਜ ਦਾ ਦਿਨ ਹੈ, ਨਾ ਲੋਕਾਂ ਨੂੰ ਪੈਸਾ ਚੰਗਾ ਲੱਗ ਰਿਹਾ, ਨਾ ਕੁਝ ਹੋਰ ਚੰਗਾ ਲੱਗ ਰਿਹਾ। ਗਰਮੀ ਨੇ ਬੁਰਾ ਹਾਲ ਕੀਤਾ ਹੈ ਤੇ ਉਹਦਾ ਸਭ ਤੋਂ ਵੱਡਾ ਇਲਾਜ ਹੈ ਪਾਣੀ। ਤੇ ਸਾਡੇ ਨੇਤਾ ਦਾ ਜਨਮ ਦਿਨ ਹੈ, ਸਾਡੇ ਨੇਤਾ ਜੀ ਨੂੰ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ।
ਤਸਵੀਰ ਹੈ ਆ, ਉਹ ਮਟਕਾ ਹੈ ਜਿਹੜਾ ਕਿ ਹਰ ਥਾਂ ਤੇ ਇੰਸਟਾਲ ਕੀਤਾ ਜਾਊਗਾ, ਸਿਰਫ ਇਸ ਕਰਕੇ ਕਿ ਇੱਕ ਯਾਦ ਰਹੇ ਲੋਕਾਂ ਨੂੰ। ਇਸ ਵਕਤ ਪੋਲਿਟਿਕਸ ਦੀ ਨਹੀਂ ਪਈ, ਲੋਕਾਂ ਨੂੰ ਇਸ ਵਕਤ ਪੈਸੇ ਦੀ ਨਹੀਂ ਪਈ, ਸਿਰਫ ਇਸ ਚੀਜ਼ ਦੀ ਪਈ ਹੈ ਕਿ ਜੇ ਬਾਹਰ ਜਾ ਰਹੇ ਹਾਂ ਫਿਰ ਪਿਆਸ ਲੱਗੀ ਹੈ, ਪਾਣੀ ਦਾ ਇੰਤਜ਼ਾਮ ਹੋ ਜੇ। ਤੇ ਪਾਣੀ ਦਾ ਇੰਤਜ਼ਾਮ ਜਿਹੜਾ ਹੈਗਾ ਯੂਥ ਕਾਂਗਰਸ ਕਰਨ ਜਾ ਰਿਹਾ ਹੈ ਰਾਹੁਲ ਗਾਂਧੀ ਤੇ ਜਨਮ ਦਿਨ ਤੇ। ਕੈਮਰਾ ਪਰਸਨ ਭੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਦੇ ਅੱਜ ਜਨਮ ਦਿਨ ਹੈ। ਫਿਫਟੀ ਫੋਰਥ ਬਰਥਡੇ ਤੇ ਅੱਜ ਚੰਡੀਗੜ੍ਹ ਕਾਂਗਰਸ ਦੇ ਯੂਥ ਪ੍ਰਧਾਨ ਮਨੋਜ ਲੁਬਾਣਾ ਇਸ ਵਕਤ ਇੱਕ ਮੁਹੱਬਤ ਦੀ ਦੁਕਾਨ ਲਾ ਰਹੇ ਨੇ। ਮੁਹੱਬਤ ਦੀ ਦੁਕਾਨ ਕਿਵੇਂ ਲਾ ਰਹੇ ਨੇ, ਉਹਨਾਂ ਤੋਂ ਜਾਣ ਲੈਂਦੇ ਆ। ਮਨੋਜ, ਜਨਮ ਦਿਨ ਹੈ ਰਾਹੁਲ ਗਾਂਧੀ ਦਾ, ਮੁਹੱਬਤ ਦੀ ਦੁਕਾਨ ਲਾ ਰਹੇ ਹੋ, ਆ ਮੁਹੱਬਤ ਦੀ ਦੁਕਾਨ ਕਿਵੇਂ ਲੱਗੂ?
ਮੁਹੱਬਤ ਦੀ ਦੁਕਾਨ ਇਹੀ ਹੈ ਜੀ ਕਿ ਅਸੀਂ ਇਹ ਮਟਕੇ ਅੱਜ ਲਿੱਤੇ ਆ ਜੀ। ਇਹ ਹਰ ਜਗ੍ਹਾ ਛੇ ਛੇ ਦੀ ਜਗ੍ਹਾ ਲਾਵਾਂਗੇ ਮਟਕੇ।
ਜਿਹੜੇ ਲੋਕਾਂ ਨੂੰ ਪਾਣੀ ਦੀ ਪਿਆਸ ਲੱਗੂਗੀ ਤੇ ਉਹ ਮੁਹੱਬਤ ਦੀ ਦੁਕਾਨ ਦਾ ਇੱਕ ਐਗਜ਼ਾਮਪਲ ਸੈੱਟ ਕਰਾਂਗੇ। ਰਾਹੁਲ ਗਾਂਧੀ ਜੀ ਕਹਿੰਦੇ ਆ ਕਿ ਸਾਰੀ ਚੰਗਾ ਚੰਗੀ ਗੱਲਾਂ ਕਰਨੀਆਂ ਤੇ ਪੋਜ਼ਿਟਿਵ ਗੱਲਾਂ ਕਰਨੀਆਂ, ਤੇ ਅੱਜ ਇਹ ਗਰਮੀ ਦੇ ਮਾਹੌਲ 'ਚ ਅਸੀਂ ਲੋਕਾਂ ਨੂੰ ਪਾਣੀ ਪ੍ਰੋਵਾਈਡ ਕਰਾਵਾਂਗੇ ਥਾਂ ਥਾਂ ਤੇ।
ਮੁਹੱਬਤ ਦਾ ਸ਼ਰਬਤ ਬੜਾ ਫੇਮਸ ਹੈ, ਇਸ 'ਚ ਪਾਣੀ ਰੱਖੋਗੇ ਠੰਡਾ ਜਾਂ ਕੋਈ ਸ਼ਰਬਤ ਵੀ ਪਾ ਕੇ ਰੱਖੋਗੇ?
ਪਾਣੀ ਰੱਖਾਂਗੇ ਠੰਡਾ ਜੀ, ਠੰਡਾ ਪਾਣੀ ਸ਼ਰਬਤ ਦੇ ਬਰਾਬਰ ਹੀ ਹੈ ਜੀ, ਤੇ ਇਹ ਹਰ ਥਾਂ ਤੇ ਰੱਖਿਆ ਜਾਊਗਾ। ਚਾਰ ਪੰਜ ਥਾਂ ਚੰਡੀਗੜ੍ਹ 'ਚ ਪਾਰਟਿਕੂਲਰ ਡਿਸਾਈਡ ਕੀਤੀਆਂ ਨੇ, ਉੱਥੇ ਉੱਥੇ ਰੱਖਾਂਗੇ।
ਕਿੱਥੇ ਕਿੱਥੇ ਰੱਖਣਾ ਵੈਸੇ? ਕੀ
ਇਹ ਇੱਕ ਲੇਕ ਦੇ ਕੋਲ ਰੱਖਾਂਗੇ ਜੀ, ਇੱਕ ਲੇਬਰ ਚੌਂਕ ਦੇ ਕੋਲ, ਇੱਕ ਦੋ ਜਗ੍ਹਾ ਹੋਰ ਡਿਸਾਈਡ ਕਰਕੇ ਚਾਰ ਪੰਜ ਜਗ੍ਹਾ ਰੱਖਾਂਗੇ ਜੀ।
ਪੀਜੀਆਈ ਵੀ ਰੱਖ ਰਹੇ ਹੋ ਇੱਥੇ ਜਿੱਥੇ?
ਉਰੇ ਵੀ, ਉਰੇ ਹੁਣੀ ਐਂਗਲ ਆ ਰਿਹਾ, ਉਰੇ ਐਂਗਲ ਕੱਢ ਕੇ ਉਰੇ ਵੀ ਲਾਵਾਂਗੇ।
ਇਸ ਤੋਂ ਇਲਾਵਾ ਪਾਣੀ ਕਿਉਂਕਿ ਖਤਮ ਹੋ ਜਾਏਗਾ ਇੱਕ ਦਿਨ 'ਚ ਹੀ, ਜਾਂ ਮੈਂ ਕਹਿ ਲਾਂ ਕਿ ਇੱਕ ਘੰਟੇ 'ਚ ਹੀ ਖਤਮ ਹੋ ਜਾਏਗਾ, ਫਿਰ ਭਰੋਗੇ ਕਿਵੇਂ? ਕਿਸ ਦੀ ਡਿਊਟੀ ਲਾਈ ਹੈ ਕਿ ਪਾਣੀ ਭਰਿਆ ਜਾਏ?
ਪਾਰਟਿਕੂਲਰ ਡੇਲੀ ਡਿਊਟੀ ਡਿਊਟੀ ਲਾਇਆ ਕਰਾਂਗੇ। ਹਫਤੇ 'ਚ ਇੱਕ ਮੁੰਡੇ ਦੀ ਇੱਕ ਡਿਊਟੀ ਲੱਗਿਆ ਕਰੂਗੀ। ਪੰਜਾਬ ਯੂਨੀਵਰਸਿਟੀ ਸਾਹਮਣੇ ਹੈ ਤੇ ਸਾਡੇ ਜਿਹੜੇ ਵਲੰਟੀਅਰਸ ਨੇ ਉਹ ਰਿਸਪੌਂਸਿਬਿਲਟੀ ਲੈ ਰਹੇ ਹੈ ਤੇ ਡੇਲੀ ਇਹਨੂੰ ਭਰਿਆ ਕਰਾਂਗੇ। ਡੇਲੀ ਗਿਆ ਮਤਲਬ ਛੇ ਘੰਟੇ ਬਾਅਦ, ਤਿੰਨ ਘੰਟੇ ਬਾਅਦ ਦੇਖ ਕੇ ਜਾਇਆ ਕਰਨਗੇ ਤੇ ਇਹਨੂੰ ਭਰਿਆ ਕਰਨਗੇ।
ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਇਹ ਮੁਹੱਬਤ ਦੀ ਦੁਕਾਨ ਲਾਈ ਹੈ, ਹੈਨਾ, ਕੀ ਪਲਾਨ ਹੈ? ਲੋਕਾਂ ਨੂੰ ਪਾਣੀ ਪਿਲਾਣਾ ਹੈ ਜਾਂ ਇਹ ਦੱਸਣਾ ਹੈ ਕਿ ਇੱਕ ਮੁਹੱਬਤ ਜਿਹੜੀ ਹੈ ਉਹ ਫੈਲਾ ਰਹੇ ਹਾਂ ਅਸੀਂ, ਉਹ ਇੱਕ ਪਾਣੀ ਦੇ ਥਰੂ?
ਦੇਖੋ ਜੀ, ਗਰਮੀ ਦਾ ਮਾਹੌਲ ਹੈ ਤੇ ਇਹਦੇ ਵਿੱਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਹੈ। ਸਾਡੇ ਨੇਤਾ ਦਾ ਜਨਮ ਦਿਨ ਹੈ ਤੇ ਸਾਡੇ ਨੇਤਾ ਜਿਹੜਾ ਮੈਸੇਜ ਦਿੰਦੇ ਆ ਚੰਗਾ, ਤੇ ਉਹੀ ਚੰਗਾ ਮੈਸੇਜ ਅਸੀਂ ਦੇਣਾ ਹੈ ਕਿ ਚੰਗੀ ਗੱਲਾਂ ਕਰੋ ਤੇ ਚੰਗੇ ਕੰਮ ਕਰੋ। ਲੋਕਾਂ ਨੂੰ ਇਸ ਟਾਈਮ ਜੋ ਅੱਜ ਦਾ ਦਿਨ ਹੈ, ਨਾ ਲੋਕਾਂ ਨੂੰ ਪੈਸਾ ਚੰਗਾ ਲੱਗ ਰਿਹਾ, ਨਾ ਕੁਝ ਹੋਰ ਚੰਗਾ ਲੱਗ ਰਿਹਾ। ਗਰਮੀ ਨੇ ਬੁਰਾ ਹਾਲ ਕੀਤਾ ਹੈ ਤੇ ਉਹਦਾ ਸਭ ਤੋਂ ਵੱਡਾ ਇਲਾਜ ਹੈ ਪਾਣੀ। ਤੇ ਸਾਡੇ ਨੇਤਾ ਦਾ ਜਨਮ ਦਿਨ ਹੈ, ਸਾਡੇ ਨੇਤਾ ਜੀ ਨੂੰ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ।
ਤਸਵੀਰ ਹੈ ਆ, ਉਹ ਮਟਕਾ ਹੈ ਜਿਹੜਾ ਕਿ ਹਰ ਥਾਂ ਤੇ ਇੰਸਟਾਲ ਕੀਤਾ ਜਾਊਗਾ, ਸਿਰਫ ਇਸ ਕਰਕੇ ਕਿ ਇੱਕ ਯਾਦ ਰਹੇ ਲੋਕਾਂ ਨੂੰ। ਇਸ ਵਕਤ ਪੋਲਿਟਿਕਸ ਦੀ ਨਹੀਂ ਪਈ, ਲੋਕਾਂ ਨੂੰ ਇਸ ਵਕਤ ਪੈਸੇ ਦੀ ਨਹੀਂ ਪਈ, ਸਿਰਫ ਇਸ ਚੀਜ਼ ਦੀ ਪਈ ਹੈ ਕਿ ਜੇ ਬਾਹਰ ਜਾ ਰਹੇ ਹਾਂ ਫਿਰ ਪਿਆਸ ਲੱਗੀ ਹੈ, ਪਾਣੀ ਦਾ ਇੰਤਜ਼ਾਮ ਹੋ ਜੇ। ਤੇ ਪਾਣੀ ਦਾ ਇੰਤਜ਼ਾਮ ਜਿਹੜਾ ਹੈਗਾ ਯੂਥ ਕਾਂਗਰਸ ਕਰਨ ਜਾ ਰਿਹਾ ਹੈ ਰਾਹੁਲ ਗਾਂਧੀ ਦੇ ਜਨਮ ਦਿਨ ਤੇ। ਕੈਮਰਾ ਪਰਸਨ ਭੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।